ਤੁਸੀਂ ਅਕਸਰ ਹੀ ਸੁਣਿਆ ਹੋਵੇਗਾ ਕਿ ਸਾਉਣ ਮਹੀਨੇ ਵਿੱਚ ਕੜ੍ਹੀ ਨਹੀਂ ਬਣਾਈਦੀ, ਕੜ੍ਹੀ ਨਹੀਂ ਖਾਈਦੀ, ਇਹ ਚੰਗੀ ਨਹੀਂ ਹੁੰਦੀ। ਪਰ ਇਹ ਕੜ੍ਹੀ ਕਿਉਂ ਚੰਗੀ ਨਹੀਂ ਹੁੰਦੀ ਸਾਉਣ ਮਹੀਨੇ ਵਿੱਚ ਖਾਣੀ? ਕਹਿੰਦੇ ਕਿ ਬਿਮਾਰ ਹੋ ਜਾਈਦਾ, ਕੜ੍ਹੀ ਸਾਉਣ 'ਚ ਖਾਈਏ ਤਾਂ ਇਹ ਬਿਮਾਰ ਕਰਦੀ ਆ। ਪਰ ਇਹ ਬਿਮਾਰ ਕਿਉਂ ਕਰਦੀ ਆ, ਇਹ ਵੀ ਤਾਂ ਜਾਣਨਾ ਜ਼ਰੂਰੀ ਆ। ਸਾਉਣ ਮਹੀਨੇ ਵਿੱਚ ਜਦੋਂ ਮੀਂਹ ਪੈਂਦਾ ਆ ਤਾਂ ਚਾਰ ਚੁਫੇਰੇ ਹਰਿਆਵਲ ਹੀ ਹਰਿਆਵਲ ਹੋ ਜਾਂਦੀ ਆ, ਘਾਹ ਉੱਗ ਜਾਂਦਾ ਅਤੇ ਕਿੰਨਾ ਕਿੰਨਾ ਵੱਡਾ ਹੋ ਜਾਂਦਾ। ਅਤੇ ਫਿਰ ਇਹਨਾਂ ਦਿਨਾਂ ਵਿੱਚ ਜੀਵ ਜੰਤੂ ਬਹੁਤ ਪੈਦਾ ਹੁੰਦੇ ਨੇ, ਜੋ ਛੋਟੇ ਛੋਟੇ ਜੀਵ ਜੰਤੂ ਘਾਹ ਵਿੱਚ ਲੁਕੇ ਹੁੰਦੇ ਨੇ ਅਤੇ ਜਦੋਂ ਮੱਝਾਂ ਗਾਵਾਂ ਇਹ ਘਾਹ ਖਾਂਦੀਆਂ ਨੇ ਤਾਂ ਫਿਰ ਉਹ ਉਹਨਾਂ ਦੇ ਅੰਦਰ ਜਾਂਦੇ ਨੇ। ਤਾਂ ਫਿਰ ਇਸ ਗੱਲ ਦਾ ਮੰਨਣਾ ਆ, ਬਜ਼ੁਰਗ ਇਸ ਗੱਲ ਨੂੰ ਇਹ ਮੰਨਦੇ ਸੀ ਕਿ ਫਿਰ ਕੋਈ ਜ਼ਹਿਰੀਲੀ ਚੀਜ਼ ਨਾ ਖਾਧੀ ਗਈ ਹੋਵੇ, ਜਿਸ ਕਰਕੇ ਫਿਰ ਉਹਨਾਂ ਦੇ ਦੁੱਧ ਤੋਂ ਹੀ ਦਹੀਂ, ਪਨੀਰ, ਲੱਸੀ ਬਣਦੀ ਆ, ਜਿਸ ਕਰਕੇ ਕਿ ਕੜ੍ਹੀ ਨਹੀਂ ਖਾਣੀ ਚਾਹੀਦੀ, ਕਿਉਂਕਿ ਕੜ੍ਹੀ ਲੱਸੀ ਤੋਂ ਤਿਆਰ ਹੁੰਦੀ ਆ। ਬਲਕਿ ਦੁੱਧ ਤੋਂ ਬਣੀ ਹੋਈ ਕੋਈ ਵੀ ਚੀਜ਼ ਇਹਨਾਂ ਦਿਨਾਂ ਦੇ ਵਿੱਚ ਨਹੀਂ ਖਾਣੀ ਚਾਹੀਦੀ, ਤਾਂ ਕਿ ਬਿਮਾਰ ਨਾ ਹੋ ਸਕੇ ਵਿਅਕਤੀ। ਉਸ ਤਰ੍ਹਾਂ ਵੀ ਇਹਨਾਂ ਦਿਨਾਂ ਵਿੱਚ ਹੁੰਮਸ ਹੁੰਦਾ, ਗਰਮੀ ਬਹੁਤ ਹੁੰਦੀ ਆ ਅਤੇ ਮਿਰਚ ਮਸਾਲੇ ਵਾਲੀਆਂ ਚੀਜ਼ਾਂ ਜਿਹੜੀਆਂ ਖਾਣੀਆਂ ਵਾ, ਉਹ ਸਿਹਤ ਨੂੰ ਨੁਕਸਾਨ ਪਹੁੰਚਾਉਂਦੀਆਂ ਵਾ। ਅਤੇ ਕੜ੍ਹੀ ਵਿੱਚ ਵੀ ਮਿਰਚ ਮਸਾਲਾ ਬਹੁਤ ਪੈਂਦਾ, ਪਕੌੜੇ ਪਾ ਕੇ ਕਈ ਬੜੇ ਸਵਾਦ ਨਾਲ ਕੜ੍ਹੀ ਤਿਆਰ ਕਰਦੇ ਨੇ ਅਤੇ ਫਿਰ ਉਹ ਅੰਦਰ ਜਾ ਕੇ ਖਰਾਬ ਕਰਦੀ ਆ। ਇਸ ਕਰਕੇ ਵਿਅਕਤੀ ਦੇ ਸਰੀਰ ਨੂੰ ਨੁਕਸਾਨ ਪਹੁੰਚ ਸਕਦਾ, ਹੈਲਥ ਨੂੰ ਨੁਕਸਾਨ ਪਹੁੰਚ ਸਕਦਾ। ਇਸ ਕਰਕੇ ਹੀ ਕਿਹਾ ਗਿਆ ਆ ਕਿ ਸਾਉਣ ਮਹੀਨੇ ਵਿੱਚ ਕੜ੍ਹੀ ਨਹੀਂ ਖਾਈਦੀ। ਹੋਰ ਇਹ ਕੋਈ ਵਹਿਮ ਭਰਮ ਨਹੀਂ ਆ, ਸਿਰਫ ਇਹੀ ਕਾਰਨ ਆ ਕਿ ਸਾਉਣ ਮਹੀਨੇ ਵਿੱਚ ਕੜ੍ਹੀ ਘੱਟ ਖਾਧੀ ਜਾਂਦੀ ਆ।